ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਬੀਤੇ ਕੱਲ੍ਹ ਸੱਚਖੰਡ Sri Harmandir Sahib ਦੇ ਆਸ-ਪਾਸ ਜਿਹੜੀਆਂ ਨਜਾਇਜ਼ ਬਿਲਡਿੰਗਾਂ ਬਣੀਆਂ ਹਨ, ਉਹਨਾਂ ਦੇ ਉੱਤੇ Nagar Nigam ਦਾ ਹਥੌੜਾ ਚੱਲਿਆ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਜਿਹੜੀਆਂ ਸੱਚਖੰਡ Sri Harmandir Sahib ਤੋਂ ਉੱਚੀਆਂ ਬਿਲਡਿੰਗਾਂ ਹਨ, ਉਹਨਾਂ ਨੂੰ ਢਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ Building ਸੀ, ਇਸ Building ਉੱਤੇ ਕੱਲ੍ਹ ਜਿਹੜੀ ਕਿ 2 ਵਜੇ ਤੋਂ ਜਿਹੜੀ ਕਾਰਵਾਈ ਆਰੰਭ ਹੋਈ ਸੀ ਤੇ ਕਾਰਪੋਰੇਸ਼ਨ ਦੇ ਵੱਡੇ ਅਧਿਕਾਰੀ ਵੀ ਇੱਥੇ ਮੌਜੂਦ ਸੀ। ਜਦੋਂ ਇਹ Building ਨੂੰ ਢਾਉਣਾ ਸ਼ੁਰੂ ਕੀਤਾ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਸ Building ਨੂੰ ਢਾਉਣ ਵਾਸਤੇ ਅਸੀਂ ਜਿਹੜੇ ਕਿ ਵਿਸ਼ੇਸ਼ ਪ੍ਰਬੰਧ ਕੀਤੇ ਗਏ ਤੇ ਇੱਕ ਮਹੀਨੇ ਤੋਂ ਅਸੀਂ ਇਸ Building ਦੇ ਮਾਲਕ ਨੂੰ ਨੋਟਿਸ ਜਾਰੀ ਕਰ ਰਹੇ ਹਾਂ ਕਿ ਇਸ Building ਉੱਤੇ ਨਵਾਂ ਲੈਂਟਰ ਨਾ ਪਾਇਆ ਜਾਵੇ। ਪਹਿਲਾਂ ਵੀ ਅਸੀਂ ਬਾਹਰੋਂ ਰੋਕਣ ਦੀ ਬਹੁਤ ਸਾਰੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਸ Building ਨੂੰ ਰੋਕਿਆ ਨਹੀਂ ਸੀ ਗਿਆ। ਤੁਹਾਡੇ ਨਾਲ ਤਸਵੀਰਾਂ ਇਸ ਵਕਤ ਸੱਚਖੰਡ Sri Harmandir Sahib ਜੀ ਦੇ ਸਾਹਮਣੇ ਜਿਹੜੀ ਇਹ Building ਬਣੀ ਸੀ, ਉੱਥੋਂ ਅਸੀਂ ਸਾਂਝੀਆਂ ਕਰ ਰਹੇ ਹਾਂ Amritsar ਗਲਿਆਰੇ ਦੀਆਂ, ਜਿਹੜੇ ਕਿ Building ਦੇ ਵਿੱਚ ਅਧਿਕਾਰੀ ਜਿਹੜੇ ਹਨ ਉਹ ਵਿਸ਼ੇਸ਼ ਤੌਰ ਤੇ ਅੱਜ ਵੀ ਇੱਥੇ ਮੌਜੂਦ ਹਨ। ਤੇ ਇੱਕ ਹੋਰ ਗੱਲ ਨਵੀਂ ਅੱਜ ਜੋੜੀ ਕਿ ਹੋਰ ਵੀ ਜਿਹੜੀਆਂ ਬਿਲਡਿੰਗਾਂ ਸੀ, ਉਹਨਾਂ ਦੇ ਉੱਤੇ ਵੀ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਇਹ Building ਨੂੰ ਕੱਲ੍ਹ ਸ਼ੁਰੂ ਕੀਤਾ ਗਿਆ ਸੀ ਢਾਉਣਾ ਤੇ ਹੁਣ ਜਿਹੜੀ ਨਾਲ ਦੀ Building ਉਹ ਵੀ ਉੱਚੀ ਸੀ, ਕਰੀਬ 5-6 ਮੰਜ਼ਲਾਂ ਉੱਚੀ ਸੀ। ਇਸ Building ਨੂੰ ਵੀ ਢਾਉਣ ਵਾਸਤੇ ਅੱਜ ਕਾਰਪੋਰੇਸ਼ਨ ਜਿਹੜੀ ਆ ਉਹ ਇਕੱਠੀ ਹੋਈ ਆ। ਉਸ ਦੇ ਜਿਹੜੇ ਮੁਲਾਜ਼ਮ ਆ ਇਸ Building ਨੂੰ ਢਾਉਣ ਦਾ ਜਿਹੜਾ ਉਚੇਚੇ ਤੌਰ ਤੇ ਕੰਮ ਕਰ ਰਹੇ ਹਨ ਕਿ ਇਹ ਜਿਹੜੀ Building ਆ, ਇਸ ਉੱਤੇ ਲਿਖਿਆ ਵੀ ਆ ਗੁਰਮਤਿ ਕੀਰਤਨ ਅਕੈਡਮੀ, ਪਰ ਜਿਹੜੀ ਆ ਇਹ ਨਜਾਇਜ਼ Building ਹੈ, ਇਸ ਨੂੰ ਢਾਇਆ ਜਾ ਰਿਹਾ ਹੈ। ਸੋ ਇਹ Building ਬਿਲਕੁਲ ਹੀ ਸੱਚਖੰਡ Sri Harmandir Sahib ਜੀ ਦੇ ਨਜ਼ਦੀਕੀ Building ਸੀ ਤੇ ਜਿਸ ਨੂੰ ਢਾਉਣ ਦੀ ਪੂਰੀ ਜਿਹੜੀ ਆ ਤਿਆਰੀ ਸੀ ਤੇ ਅੱਜ ਇਸ ਨੂੰ ਮੁਕੰਮਲ ਤੌਰ ਤੇ ਜਿਹੜਾ ਇਸ ਨੂੰ ਢਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਲਗਾਤਾਰ ਇੱਥੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸੱਚਖੰਡ Sri Harmandir Sahib ਜੀ ਦੇ ਆਲੇ ਦੁਆਲੇ ਕੋਈ ਵੀ ਉੱਚੀ Building ਨਹੀਂ ਆ, ਜਿਸ ਦੇ ਨਾਲ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੀ ਕਿ Nagar Nigam ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਇਹ ਜਿਹੜੀਆਂ ਉੱਚੀਆਂ ਬਿਲਡਿੰਗਾਂ ਇਹਨਾਂ ਨੂੰ ਢਾਈਆਂ ਜਾਣ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਕਿ ਸਿੱਖਾਂ ਦੀ ਸਰਵਉੱਚ ਅਦਾਲਤ ਹੈ, ਜਿਸ ਤੋਂ ਇਹ ਉੱਚੀਆਂ ਬਿਲਡਿੰਗਾਂ ਬਣੀਆਂ ਸਨ ਤੇ ਉਹਨਾਂ ਨੂੰ ਇਹ ਲਗਾਤਾਰ ਢਾਉਣਾ ਸ਼ੁਰੂ ਕਰ ਦਿੱਤਾ। ਤਸਵੀਰਾਂ ਤੁਹਾਡੇ ਨਾਲ ਆਟਾ ਮੰਡੀ ਵਾਲੀ ਸਾਈਡ ਜਿਹੜੀ ਆ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਇਹ ਬਿਲਡਿੰਗਾਂ ਜਿਹੜੀਆਂ ਉਹ ਢਾਈਆਂ ਜਾ ਰਹੀਆਂ ਹਨ ਤੇ ਦੇਖਣਾ ਹੋਵੇਗਾ ਕਿ ਹੋਰ ਵੀ ਆਸ-ਪਾਸ ਜਿਹੜੀਆਂ ਬਿਲਡਿੰਗਾਂ ਉਹਨਾਂ ਨੂੰ ਢਾਇਆ ਜਾਂਦਾ ਹੈ ਕਿ ਨਹੀਂ ਢਾਇਆ ਜਾਂਦਾ।
ਸੋ ਜਿਹੜੇ ਇੱਥੇ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਹਨ, ਉਹਨਾਂ ਵੱਲੋਂ ਸਰੀਆ ਕੱਟਿਆ ਜਾ ਰਿਹਾ। ਕੱਲ ਹਥੌੜਾ ਇੱਥੇ ਪਹਿਲੀ ਮੰਜ਼ਿਲ ਉੱਤੇ ਫੇਰਿਆ ਗਿਆ ਸੀ ਤੇ ਜਿਹੜੇ ਸਰੀਏ ਕੱਟ ਕੇ ਜਿਹੜਾ ਮਲਬਾ ਵੀ ਆ ਉਹ ਥੱਲੇ ਸੁੱਟਿਆ ਜਾ ਰਿਹਾ। ਆਟਾ ਮੰਡੀ ਵਾਲੀ ਸਾਈਡ ਦਾ ਜਿਹੜਾ ਰਸਤਾ ਵੀ ਆ ਉਹ ਬਲੋਕ ਕੀਤਾ ਗਿਆ ਤੇ ਪ੍ਰਸ਼ਾਸਨ ਦੀ ਜਿਹੜੀ ਕਿ ਨਿਗਰਾਨੀ ਦੇ ਹੇਠ ਜਿਹੜੀ ਇਹ ਕਾਰਵਾਈ ਹੋ ਸਕਦੀ, ਹੋ ਸਕਦਾ ਇਸ ਕਾਰਵਾਈ ਨੂੰ ਥੋੜਾ ਸਮਾਂ ਲੱਗ ਸਕੇ, ਪਰ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਸੀ ਉਹਨਾਂ ਨੇ ਕੱਲ ਕਿਹਾ ਸੀ ਕਿ ਜਿਹੜੇ ਨਜਾਇਜ਼ ਜਿਹੜੇ ਬਿਲਡਿੰਗਾਂ ਇੱਥੇ ਬਣੀਆਂ ਹਨ, ਜਿਹੜੀਆਂ ਕਿ Nagar Nigam ਦੇ ਕਾਨੂੰਨ ਦੀਆਂ ਉਲੰਘਣਾ ਕਰਦੀ ਹੈ, ਉਹ ਬਿਲਡਿੰਗਾਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਵੇਗਾ, ਭਾਵੇਂ ਉਹ ਕਿਸੇ ਦੀ ਵੀ ਜਿਹੜੀ ਆ ਫਰਮਾਇਸ਼ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਚੇਚੇ ਤੌਰ ਉੱਤੇ ਇਸ ਤੇ ਐਕਸ਼ਨ ਕਰਨ ਲਈ ਜਿਹੜੀ ਕਿ ਕਾਰਵਾਈ ਕਰਨ ਵਾਸਤੇ ਜਿਹੜੀ ਕਿ ਮੰਗ ਰੱਖੀ ਸੀ ਤੇ ਉਹਨਾਂ ਦੀ ਕਾਰਵਾਈ ਤੇ ਇਹ ਜਿਹੜੀ ਇਹ ਮੰਗ ਜਿਹੜੀ ਆ ਉਹ ਪੂਰੀ ਹੋਈ ਆ। ਤੁਸੀਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਫੇਰ ਸਾਂਝੀਆਂ ਕਰਦੇ ਹਾਂ ਕਿ ਇਹ ਜਿਹੜੀ Building ਨਵੀਂ ਬਣੀ ਹੈ, ਲੈਂਟਰ ਜਿਹੜਾ ਨਵਾਂ ਪਿਆ ਹੈ ਤੇ ਇਸ ਨੂੰ ਢਾਇਆ ਜਾ ਰਿਹਾ ਤੇ ਇਹ ਜਿਹੜਾ ਮਲਬਾ ਵੀ ਆ ਉਹ ਥੱਲੇ ਸੁੱਟਿਆ ਜਾਵੇਗਾ। ਜਿਸ Building ਉੱਤੇ ਅਸੀਂ ਖੜੇ ਹਾਂ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਸ Building ਦੀ ਜਿਹੜੀ ਪੰਜਵੀਂ ਮੰਜ਼ਿਲ ਹੈ, ਪੰਜਵੀਂ ਮੰਜ਼ਿਲ ਇਹ ਜਿਹੜੀ ਢਾਈ ਜਾ ਰਹੀ ਆ ਤੇ ਇਹ ਥੱਲੇ ਤੱਕ ਜਿਹੜੀ ਢਾਹ ਦਿੱਤੀ ਜਾਵੇਗੀ ਤੇ ਇਸ ਦੇ ਵਿੱਚ ਵੱਡੀ ਕਾਰਵਾਈ ਜਿਹੜੀ Amritsar ਦੇ ਵਿੱਚ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇਹ ਜਿਹੜੀ ਕੀਤੀ ਜਾ ਰਹੀ ਆ। ਸੋ ਇਹ ਜਿਹੜੀਆਂ Building ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਜਿਹੜੀ ਇਹ ਢਾਈ ਜਾ ਰਹੀ ਆ ਤੇ ਹੋਰ ਵੀ ਬਿਲਡਿੰਗਾਂ ਢਾਈਆਂ ਜਾਣਗੀਆਂ। ਦੇਖਣਾ ਹੋਵੇਗਾ ਕਿ ਜਿਹੜਾ Nagar Nigam ਆ ਕਿੰਨਾ ਕੁ ਤਤਪਰ ਹੁੰਦਾ ਹੈ ਤੇ ਇਹ ਜਿਹੜੀਆਂ ਬਿਲਡਿੰਗਾਂ ਉੱਤੇ ਕਾਰਵਾਈ ਕਰਦਾ ਹੈ। ਤੁਸੀਂ ਜੁੜੇ ਹੋ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, Amritsar.